ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਦੀਪਾ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ, ਬਾਬਾ ਦੀਪ ਸਿੰਘ ਜੀ ਦਾ ਜਿਹੜਾ ਮੁੱਢਲਾ ਜਨਮ ਆ, ਉਹ ਪਿੰਡ ਪਹੂਵਿੰਡ ਵਿੱਚ ਹੁੰਦਾ ਹੈ। ਉਹਨਾਂ ਦੇ ਪਿਤਾ ਭਾਈ ਭਗਤਾ ਜੀ, ਮਾਤਾ ਜਿਊਣੀ ਜੀ ਦੀ ਕੁੱਖ ਤੋਂ ਜਨਮ ਹੁੰਦਾ ਹੈ। ਉਹ 26 ਜਨਵਰੀ 1682 ਨੂੰ ਔਰ 13 ਨਵੰਬਰ 1757 ਵਿੱਚ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਬਾਬਾ ਦੀਪ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਤੋਂ ਵਿੱਦਿਆ ਹਾਸਲ ਕੀਤੀ। ਗੁਰੂ ਕਲਗੀਧਰ ਪਾਤਸ਼ਾਹ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਸਿੱਖੀ ਵਿੱਚ ਇੰਨਾ ਕੁ ਉਹਨਾਂ ਦਾ ਮਨ ਮਗਨ ਹੋ ਗਿਆ ਸੀਗਾ। ਇੱਕ ਦਿਨ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਦੇ ਉੱਤੇ ਬਰਤਨਾਂ ਦੀ ਸੇਵਾ ਕਰ ਰਹੇ ਸਨ ਤੇ ਬਾਟਾ ਬਾਰ-ਬਾਰ ਮਾਂਜ ਕੇ ਉਹਦੇ ਵੱਲ ਵੇਖ ਰਹੇ ਸਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਪੁੱਛਿਆ ਕਿ ਦੀਪ ਸਿੰਘ, ਕੀ ਦੇਖ ਰਹੇ? ਕਹਿੰਦੇ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੈਂ ਤੁਹਾਡਾ ਚਿਹਰਾ ਦੇਖ ਰਿਹਾ। ਜਦੋਂ ਵੀ ਦੇਖਦਾ ਮੈਨੂੰ ਮੇਰਾ ਚਿਹਰਾ ਦਿਖਦਾ ਹੈ ਤੇ ਮੈਂ ਚਾਹੁੰਦਾ ਕਿ ਇਹਦੇ ਵਿੱਚੋਂ ਤੁਹਾਡਾ ਚਿਹਰਾ ਦਿਖੇ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਬਾਣੀ ਪੜ੍ਹਿਆ ਕਰੋ, ਫਿਰ ਤੁਹਾਨੂੰ ਦਿਖੇਗਾ। ਬਾਬਾ ਦੀਪ ਸਿੰਘ ਜੀ ਤਰਨ ਤਾਰਨ ਆ ਕੇ ਇੱਕ ਲੀਕ ਖਿੱਚਦੇ ਆ। ਲੀਕ ਖਿੱਚ ਕੇ ਕਹਿੰਦੇ, ਜਿਨ੍ਹਾਂ ਨੂੰ ਜਾਨ ਪਿਆਰੀ ਉਹ ਵਾਪਸ ਮੁੜ ਜਾਓ ਤੇ ਜਿਨ੍ਹਾਂ ਨੂੰ ਗੁਰੂ ਪਿਆਰਾ ਹੈ ਉਹ ਲੀਕ ਪਾਰ ਕਰਿਓ। ਇਹ ਧੱਕੇ ਨਾਲ ਨਹੀਂ ਵੀ ਜ਼ਬਰਦਸਤੀ ਨਹੀਂ ਵੀ ਤੁਸੀਂ ਸਾਡੇ ਨਾਲ ਚੱਲੋ ਹੀ ਚੱਲੋ, ਤੁਸੀਂ ਇੰਝ ਹੀ ਕਰੋ ਕਰੋ, ਨਹੀਂ। ਕਹਿੰਦੇ ਜਿਨ੍ਹਾਂ ਨੂੰ ਆਪਣੀ ਜਾਨ ਪਿਆਰੀ ਆ ਉਹ ਵਾਪਸ ਮੁੜ ਜਾਓ, ਉਹ ਘਰਾਂ ਨੂੰ ਜਾ ਸਕਦੇ। ਅਸੀਂ ਤੇ ਹੁਣ ਤਹੱਈਆ ਕਰ ਲਿਆ ਹੈ। ਤੇ ਬਾਬਾ ਜੀ ਅਰਦਾਸਾਂ ਕਰਕੇ ਤੁਰੇ ਸੀ ਕਿ ਮੈਂ ਆਪਣਾ ਸੀਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਭੇਟ ਕਰਾਂਗਾ। ਉਹਨਾਂ ਨੇ ਤੇ ਮਨ ਬਣਾ ਲਿਆ ਸੀਗਾ। ਸ੍ਰੀ ਤਰਨਤਾਰਨ ਸਾਹਿਬ ਅਰਦਾਸ ਕਰਕੇ ਲੀਕ ਖਿੱਚ ਕੇ, ਮੈਂ ਇੱਥੇ ਇੱਕ ਗੱਲ ਕਹਿਣਾ ਚਾਹਾਂਗਾ ਕਿ ਅੱਜ ਵੀ ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਭਾਈ ਇੱਕ ਲੀਕ ਪਾਰ ਕਰੋ। ਉਹ ਲੀਕ ਬਾਬਾ ਜੀ ਅੱਜ ਵੀ ਆਵਾਜ਼ ਮਾਰਦੇ, ਬਾਬਾ ਜੀ ਨੇ ਅੱਜ ਵੀ ਲੀਕ ਖਿੱਚੀ ਹੈ ਕਿ ਬਾਣੀ ਪੜ੍ਹੋ। ਅੱਜ ਲੀਕ ਜਿਹੜੀ ਖਿੱਚੀ ਹੈ, ਅੰਮ੍ਰਿਤ ਛਕੋ, ਕੇਸ ਰੱਖੋ, ਨਸ਼ਿਆਂ ਦਾ ਤਿਆਗ ਕਰੋ, ਬੁਰਾਈਆਂ ਦਾ ਤਿਆਗ ਕਰਕੇ ਗੁਰੂ ਦੇ ਲੜ ਲੱਗ ਜਾਓ। ਸਾਡੀ ਯੰਗ ਜਨਰੇਸ਼ਨ ਅੱਜ ਸੋਸ਼ਲ ਮੀਡੀਆ ਰਾਹੀਂ ਜਾਂ ਹੋਰ ਕਈ ਤਰ੍ਹਾਂ ਨਾਲ ਉਹ ਆਪਣੇ ਅਕੀਦੇ ਤੋਂ ਦੂਰ ਹੁੰਦੀ ਜਾ ਰਹੀ ਹੈ। ਕੱਚੀਆਂ ਪਿੱਲੀਆਂ ਲੋਕਾਂ ਦੀਆਂ ਗੱਲਾਂ ਸੁਣ ਕੇ ਉਹਦੇ ਪਿੱਛੇ ਦੌੜਨ ਲੱਗ ਗਏ। ਦੋ ਲਾਈਨਾਂ ਕੋਈ ਫੇਸਬੁੱਕ ਤੇ, WhatsApp ਤੇ ਪਾ ਦਿੰਦਾ, ਕੋਈ ਸਟੇਟਸ ਲਾ, ਸਾਨੂੰ ਉਹ ਐਂ ਲੱਗਦਾ ਕਿ ਜਿਵੇਂ ਪਤਾ ਨਹੀਂ ਤੂਫਾਨ ਖੜ੍ਹਾ ਹੋ ਗਿਆ। ਕੁਛ ਨਹੀਂ ਹੈ। ਅਸੀਂ ਜਦੋਂ ਗੁਰੂ ਕੀ ਬਾਣੀ ਨੂੰ ਪੜ੍ਹਾਂਗੇ ਨਾ ਜੀ, ਸਾਡੇ ਅੰਦਰ ਟਿਕਾਊ ਵੀ ਆਏਗਾ, ਸਾਡੇ ਕੋਲ ਵੱਡੀ ਤੋਂ ਵੱਡੀ ਟੱਕਰ ਲੈਣ ਦੀ ਸਮਰੱਥਾ ਵੀ ਆਏਗੀ, ਵੱਡੀਆਂ ਵੱਡੀਆਂ ਮੁਸੀਬਤਾਂ ਨਾਲ ਦੇ ਸਾਹਮਣੇ ਖੜ੍ਹਨ ਦੀ ਸਮਰੱਥਾ ਆਪਣੇ ਆਪ ਆ ਜਾਏਗੀ। ਸਾਰੀਆਂ ਮੁਸੀਬਤਾਂ ਦੇ ਹੱਲ ਵੀ ਗੁਰੂ ਨੇ ਆਪਣੇ ਆਪ ਦੇ ਦੇਣੇ ਆ। ਵੱਡੀ ਅਵਸਥਾ ਵਿੱਚ ਜਾ ਕੇ ਵੀ, ਕਿਉਂਕਿ ਦੁਸ਼ਮਣ ਨੂੰ ਭਾਜੜਾਂ ਪਾ ਦੇਣੀਆਂ। ਕੀਤੀ ਹੋਈ ਗੱਲ ਜਿਹੜੀ ਸਿੱਖ ਦੇ ਮੂੰਹ ਚੋਂ ਜਿਹੜਾ ਬਚਨ ਨਿਕਲੇ, ਬਚਨ ਕਰੇ ਖਿਸਕ ਜਾਏ ਸੋਈ ਨਰ ਕੱਚਾ। ਜਿਹੜਾ ਬਚਨ ਕਰਕੇ ਖਿਸਕ ਜਾਂਦਾ ਹੈ ਉਹ ਕੱਚਾ ਨਰ ਮੰਨਿਆ ਜਾਂਦਾ ਹੈ। ਬਾਬਾ ਦੀਪ ਸਿੰਘ ਜੀ ਨੇ ਬਚਨ ਵੀ ਕੀਤਾ ਤੇ ਉਹਨੂੰ ਨਿਭਾਇਆ ਵੀ, ਪੂਰਾ ਨਿਭਾਇਆ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਜੋ ਕਿ ਸੰਗਤਾਂ 15 ਨਵੰਬਰ ਨੂੰ ਮਨਾ ਰਹੀਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੀ ਸ਼ਹੀਦੀ ਪ੍ਰਾਪਤ ਕੀਤੀ ਅਤੇ ਸ਼ਹੀਦਗੰਜ ਗੁਰਦੁਆਰਾ, ਜਿੱਥੇ ਕਿ ਹਰ ਚੁਪਹਿਰਾ ਜਾਪ ਕਰਨ ਲਈ ਸੰਗਤਾਂ ਹਰ ਐਤਵਾਰ ਨੂੰ ਪਹੁੰਚਦੀਆਂ ਨੇ। ਸੋ ਬੜੀ ਵੱਡੀ ਸ਼ਰਧਾ ਭਾਵਨਾ ਦੇ ਨਾਲ ਇਸ ਵਾਰ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸਾਡੇ ਨਾਲ ਮੌਜੂਦ ਨੇ ਭਾਈ ਸੁਰਜੀਤ ਸਿੰਘ ਸਭਰਾ, ਸ਼ਹੀਦਗੰਜ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਜੀ। ਉਹਨਾਂ ਤੋਂ ਬਾਬਾ ਦੀਪ ਸਿੰਘ ਜੀ ਜੀਵਨੀ ਬਾਰੇ ਜਾਣਕਾਰੀ ਹਾਸਲ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਕਿ ਇੱਕ ਹੱਥ ਖੰਡਾ ਸੀ ਅਤੇ ਇੱਕ ਹੱਥ ਸੀਸ ਸੀ, ਦੁਸ਼ਮਣਾਂ ਦੇ ਆਹੂ ਲਾਹੇ ਅਤੇ ਆਪਣਾ ਜਿਹੜਾ ਕਿ ਸੀਸ ਏ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜਾ ਆਪਣਾ ਕੌਲ ਕੀਤਾ ਸੀ, ਜਿਹੜਾ ਵਾਅਦਾ ਕੀਤਾ ਸੀ, ਉਹ ਪੂਰਾ ਕੀਤਾ। ਅਤੇ ਸ਼ਹੀਦਗੰਜ ਗੁਰਦੁਆਰਾ ਸਾਹਿਬ 'ਤੇ ਸ਼ਹੀਦੀ ਦਿਹਾੜਾ ਜੋ ਕਿ 15 ਨਵੰਬਰ ਨੂੰ ਸੰਗਤਾਂ ਮਨਾ ਰਹੀਆਂ ਨੇ। ਸੋ ਥੋੜ੍ਹੀ ਜਿਹੀ ਜਾਣਕਾਰੀ ਸੰਗਤਾਂ ਨਾਲ ਸ਼ਹੀਦੀ ਦਿਹਾੜੇ ਬਾਰੇ ਦੱਸੋ ਅਤੇ ਬਾਬਾ ਦੀਪ ਸਿੰਘ ਜੀਵਨ ਬਾਰੇ ਥੋੜ੍ਹੀ ਜਾਣਕਾਰੀ ਸਾਂਝੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕਿਸੇ ਵਿਦਵਾਨ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ ਨੇ। ਕਹਿੰਦੇ, ਮਿਲਦੇ ਮੌਤ ਨੂੰ ਗਲੀਂ ਜੋ ਹਾਰ ਪਾ ਕੇ, ਜੀਵਨ ਵਿੱਚ ਨਾ ਉਹਨਾਂ ਦੇ ਹਾਰ ਵੇਖੀ, ਝੋਲੀ ਜਿਹਦੀ ਸ਼ਹੀਦਾਂ ਦੇ ਫੁੱਲ ਬਹੁਤੇ, ਉਸੇ ਕੌਮ ਦੇ ਬਾਗੀਂ ਬਹਾਰ ਵੇਖੀ। ਤਾਜ ਮਹਿਲਾਂ ਨੂੰ ਠੁੰਮਣੇ ਲੱਖ ਦਈਏ ਚੜ੍ਹਤ, ਫੇਰ ਵੀ ਉਸ ਦੀ ਸੱਖਣੀ ਹੈ, ਢੱਠੀ ਕੰਧ ਸਰਹੰਦ ਦੀ ਹਸ਼ਰ ਤੀਕਰ ਉੱਚੀ ਪੱਗ ਪਰ ਕੌਮ ਦੀ ਰੱਖਣੀ ਹੈ। ਇਹ ਸਾਡਾ ਵਿਰਸਾ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੋਂ ਸ਼ਹਾਦਤਾਂ ਦਾ ਆਰੰਭ ਹੁੰਦਾ ਹੈ। ਜਿਹੜਾ ਮਿਸ਼ਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਰੰਭ ਕੀਤਾ ਸੀ ਰਬਾਬ ਨਾਲ, ਉਹ ਧੰਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਨਗਾਰੇ ਤੱਕ ਲੈ ਕੇ ਗਏ। ਰਬਾਬ ਤੋਂ ਨਗਾਰੇ ਤੱਕ ਦਾ ਸਫ਼ਰ ਹੋਇਆ। ਔਰ ਇੱਦਾਂ ਕਹੀਏ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋਈ ਅਤੇ ਜਿਸ ਦੇ ਵਿੱਚੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਹੋਈ ਹੈ। ਔਰ ਉਸ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋਈ ਔਰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ ਅਤੇ ਜਿਹਦੇ ਵਿੱਚੋਂ ਖਾਲਸਾ ਪੰਥ ਦੀ ਸਿਰਜਣਾ ਹੋਈ ਹੈ। ਔਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚੋਂ ਐ ਕਹਿ ਲਈਏ ਕਿ ਉਹਨਾਂ ਇਹ ਸਾਰੇ ਸ਼ਹੀਦਾਂ ਦੀ ਸ਼ਹਾਦਤ ਦੇ ਵਿੱਚੋਂ ਖਾਲਸਾ ਰਾਜ ਸਥਾਪਿਤ ਹੋਇਆ। ਇਹ ਤਰੱਕੀ ਦੇ ਰਾਹ 'ਤੇ ਗਿਆ ਹੈ। ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਸੇਵਕ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਦੀਪਾ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ। ਬਾਬਾ ਦੀਪ ਸਿੰਘ ਜੀ ਦਾ ਜਿਹੜਾ ਮੁੱਢਲਾ ਜਨਮ ਆ, ਉਹ ਪਿੰਡ ਪਹੂਵਿੰਡ ਵਿੱਚ ਹੁੰਦਾ ਹੈ। ਉਹਨਾਂ ਦੇ ਪਿਤਾ ਭਾਈ ਭਗਤਾ ਜੀ, ਮਾਤਾ ਜਿਊਣੀ ਜੀ ਦੀ ਕੁੱਖ ਤੋਂ ਜਨਮ ਹੁੰਦਾ ਹੈ। ਉਹ 26 ਜਨਵਰੀ 1682 ਨੂੰ ਔਰ 13 ਨਵੰਬਰ 1757 ਵਿੱਚ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਇਸ ਸਫ਼ਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਤੋਂ ਵਿੱਦਿਆ ਹਾਸਲ ਕੀਤੀ। ਗੁਰੂ ਕਲਗੀਧਰ ਪਾਤਸ਼ਾਹ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਸਿੱਖੀ ਵਿੱਚ ਇੰਨਾ ਕੁ ਉਹਨਾਂ ਦਾ ਮਨ ਮਗਨ ਹੋ ਗਿਆ ਸੀਗਾ। ਇੱਕ ਦਿਨ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਦੇ ਉੱਤੇ ਬਰਤਨਾਂ ਦੀ ਸੇਵਾ ਕਰ ਰਹੇ ਸਨ ਤੇ ਬਾਟਾ ਬਾਰ-ਬਾਰ ਮਾਂਜ ਕੇ ਉਹਦੇ ਵੱਲ ਵੇਖ ਰਹੇ ਸਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਪੁੱਛਿਆ ਕਿ ਦੀਪ ਸਿੰਘ, ਕੀ ਦੇਖ ਰਹੇ? ਕਹਿੰਦੇ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੈਂ ਤੁਹਾਡਾ ਚਿਹਰਾ ਦੇਖ ਰਿਹਾ। ਜਦੋਂ ਵੀ ਦੇਖਦਾ ਮੈਨੂੰ ਮੇਰਾ ਚਿਹਰਾ ਦਿਖਦਾ ਤੇ ਮੈਂ ਚਾਹੁੰਦਾ ਕਿ ਇਹਦੇ ਵਿੱਚੋਂ ਤੁਹਾਡਾ ਚਿਹਰਾ ਦਿਖੇ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਬਾਣੀ ਪੜ੍ਹਿਆ ਕਰੋ, ਫਿਰ ਤੁਹਾਨੂੰ ਦਿਖੇਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਭਾਈ ਮਨੀ ਸਿੰਘ ਜੀ ਤੋਂ ਗੁਰਬਾਣੀ ਦੀ ਸੰਥਿਆ ਕਰਕੇ ਔਰ ਭਾਈ ਮਨੀ ਸਿੰਘ ਜੀ ਤੋਂ ਵਿੱਦਿਆ ਹਾਸਲ ਕਰਕੇ ਘੋੜਸਵਾਰੀ ਵੀ ਸਿੱਖੀ, ਸ਼ਸਤਰ ਵਿੱਦਿਆ ਵੀ ਬਾਬਾ ਦੀਪ ਸਿੰਘ ਜੀ ਨੇ ਸਿੱਖੀ, ਕੀਰਤਨ ਵੀ ਸਿੱਖਿਆ, ਕਥਾ ਵੀ ਸਿੱਖੀ, ਸਿੱਖੀ ਦਾ ਪ੍ਰਚਾਰ ਪ੍ਰਸਾਰ ਵਿੱਚ ਲੱਗ ਗਏ। ਵਾਪਸ ਪਹੂਵਿੰਡ ਆ ਗਏ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਟਿਕਣ ਦਾ ਮਨ ਬਣਾਇਆ ਤੇ ਉੱਥੇ ਹੀ ਬਾਬਾ ਦੀਪ ਸਿੰਘ ਜੀ ਨੂੰ ਸੱਦ ਲਿਆ। ਕਿਉਂ? ਕਿਉਂਕਿ ਭਾਈ ਮਨੀ ਸਿੰਘ ਜੀ ਨੇ ਨੂੰ ਕਿਹਾ ਕਿ ਆਪਾਂ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ ਉਹ ਲਿਖਣੀ ਹੈ। ਲਿਖਣ ਵਾਸਤੇ ਉਹਨਾਂ ਕਿਹਾ ਜੀ ਇੱਕ ਸਹਾਇਕ ਲਿਖਾਰੀ ਵਜੋਂ ਬਾਬਾ ਦੀਪ ਸਿੰਘ ਜੀ ਨੂੰ ਲਾਇਆ ਜਾਣਾ ਸੀਗਾ। ਉਹਨਾਂ ਕਿਹਾ ਸਹਾਇਕ ਲਿਖਾਰੀ ਜਿਹੜਾ ਤੁਹਾਨੂੰ ਚੰਗਾ ਲੱਗੇ, ਤੇ ਉਹਦੀ ਮੰਗ ਭਾਈ ਮਨੀ ਸਿੰਘ ਨੇ ਕਿਹਾ ਸੀ ਕਿ ਮੈਨੂੰ ਜਿਹੜਾ ਚਾਹੀਦਾ ਹੈ ਉਹ ਦੀਪ ਸਿੰਘ ਵਰਗਾ ਬੰਦਾ ਚਾਹੀਦਾ ਹੈ, ਉਹ ਬੜਾ ਸੰਸੀਅਰ ਬੰਦਾ ਹੈ। ਔਰ ਕਿਉਂਕਿ ਜਦੋਂ ਬਾਣੀ ਦਾ ਕੰਮ ਕਰਨਾ ਸੀਗਾ ਤੇ ਉਸ ਵਕਤ ਬਾਬਾ ਦੀਪ ਸਿੰਘ ਜੀ ਦੀ ਕਲਮਾਂ ਘੜਨ ਤੇ ਜਿਹੜੀ ਹੈ ਸਹਾਇਕ ਲਿਖਾਰੀ ਵਜੋਂ ਜੋ ਡਿਊਟੀ ਲਾਈ ਗਈ ਤੇ ਕਲਮਾਂ ਘੜਨ ਦੀ, ਤੇ ਕਲਮਾਂ ਘੜਦਿਆਂ ਬਾਬਾ ਦੀਪ ਸਿੰਘ ਜੀ ਬੜੀ ਰੂਹ ਨਾਲ ਕਲਮ ਘੜ ਦਿੰਦੇ ਸਨ। ਸੇਵਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਕੀਤੀ। ਔਰ ਉਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਆਪ ਨੰਦੇੜ ਨੂੰ ਚਲੇ ਗਏ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦੀ ਜ਼ਿੰਮੇਵਾਰੀ ਭਾਈ ਬਾਬਾ ਦੀਪ ਸਿੰਘ ਜੀ ਨੂੰ ਦੇ ਕੇ ਗਏ। ਬਾਬਾ ਦੀਪ ਸਿੰਘ ਜੀ 1606 ਤੋਂ ਲੈ ਕੇ 1757 ਤੱਕ ਲਗਾਤਾਰ 51 ਸਾਲ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਵੀ ਰਹੇ ਔਰ ਸ਼ਹੀਦਾਂ ਦੀ ਮਿਸਲ ਦੇ ਜਥੇਦਾਰ ਵੀ ਸਨ। ਜਦੋਂ ਮਿਸਲਾਂ ਬਣੀਆਂ ਤੇ ਮਿਸਲਾਂ ਦੇ ਜਥੇਦਾਰ ਵੀ ਬਾਬਾ ਦੀਪ ਸਿੰਘ ਜੀ ਬਣੇ। ਬਾਬਾ ਦੀਪ ਸਿੰਘ ਜੀ ਨੇ ਚਾਰ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਆਪਣੇ ਹੱਥੀਂ ਲਿਖੇ। ਉਹਨਾਂ ਚਾਰ ਜਦੋਂ ਆਪਾਂ ਸਰੂਪਾਂ ਦੇ ਦਰਸ਼ਨ ਕਰਦੇ ਨਾ ਬਾਣੀ ਦੇ, ਤੇ ਉਹ ਬੜੇ ਹੈਰਾਨ ਹੋਈਦਾ ਕਿ ਬਾਬਾ ਦੀਪ ਸਿੰਘ ਜੀ ਦੇ ਲਿਖਾਈ ਇੰਨੀ ਸੁੰਦਰ ਹੈ ਨਾ, ਇੰਨੀ ਸੁੰਦਰ ਹੈ ਕਿ ਅੱਜ ਦੀ ਉਵੇਂ ਦੀ ਤੇ ਕੋਈ ਪ੍ਰੈਸ ਵੀ ਨਹੀਂ ਲਿਖ ਸਕਦੀ। ਇੱਥੋਂ ਤੱਕ ਕਿ ਕਿਸੇ ਅੱਖਰ ਦੀ ਬਣਤਰ ਵਿੱਚ ਕੋਈ ਵੀ ਫਰਕ ਨਹੀਂ ਹੈ। ਐਂ ਲੱਗਦਾ ਕਿ ਜਿਵੇਂ ਇੱਕ ਅੱਖਰ ਦੂਜੇ ਦੇ ਨਾਲ ਬਿਲਕੁਲ ਐਨ ਪੂਰਾ ਪੂਰਾ, ਨਾ ਕਲਮ ਕਿਤੇ ਨਹੀਂ। ਤੇ ਕਲਮਾਂ ਕੀ ਆ, ਜਿਨ੍ਹਾਂ ਨੇ ਕਲਮਾਂ ਤੇ ਕੰਮ ਕੀਤਾ, ਜਿਨ੍ਹਾਂ ਨੇ ਅਸੀਂ ਪੁਰਾਤਨ ਸਮੇਂ 'ਚ ਕਲਮਾਂ ਨਾਲ ਲਿਖਦੇ ਹੁੰਦੇ ਸੀ। ਪਹਿਲਾਂ ਕਲਮ ਨੇ ਬਰੀਕ ਲਿਖਣਾ ਤੇ ਫਿਰ ਸਹਿਜੇ ਸਹਿਜੇ ਘਸ ਘਸ ਕੇ ਉਹ ਮੋਟੀ ਹੋ ਜਾਂਦੀ ਸੀ। ਪਰ ਬਾਬਾ ਦੀਪ ਸਿੰਘ ਜੀ ਨੇ ਕਲਮਾਂ ਜਿਹੜੀਆਂ ਸੀ ਇੱਕੇ ਵਾਰਾਂ ਘੜ ਕੇ ਰੱਖ ਲਈਆਂ।
ਜਦੋਂ ਪਾਵਨ ਸਰੂਪ ਲਿਖਣਾ ਸੀ, ਔਰ ਕਲਮਾਂ ਘੜ ਕੇ ਤੇ ਕੋਠਾ ਭਰ ਲਿਆ। ਤੇ ਕਿਸੇ ਸਿੱਖ ਨੇ ਇਹ ਵੀ ਸਵਾਲ ਕੀਤਾ ਵੀ ਤੁਸੀਂ ਕਲਮਾਂ ਕਿਉਂ ਘੜ ਕੇ ਇੰਨੀਆਂ ਰੱਖ ਲਈਆਂ? ਕਹਿੰਦੇ ਕਿ ਜਦੋਂ ਲੋੜ ਪੈ ਗਈ ਕਲਮ, ਮੈਂ ਨਹੀਂ ਚਾਹੁੰਦਾ ਕਿ ਸਾਡਾ ਮਨ ਹੈ ਕਿ ਲਿਖਾਈ ਇੱਕੋ ਜਿਹੀ ਰਵੇ, ਤੇ ਕਹਿੰਦੇ ਕਲਮ ਨੂੰ ਘੜ ਲਿਆ ਕਰਦੇ ਜਦੋਂ ਮੋਟੀ ਹੁੰਦੀ। ਕਹਿੰਦੇ ਜਿਹੜੀ ਕਲਮ ਗੁਰੂ ਕੀ ਬਾਣੀ ਲਿਖਦੀ ਹੈ, ਉਸ ਕਲਮ ਨੂੰ ਮੈਂ ਚਾਕੂ ਨਹੀਂ ਲਾਉਣਾ ਚਾਹੁੰਦਾ। ਸ਼ਰਧਾ ਸੀਗੀ। ਅੱਜ ਸਾਡੇ ਅੰਦਰੋਂ ਤੇ ਸ਼ਰਧਾ ਜਾ ਚੁੱਕੀ, ਅਸੀਂ ਤੇ ਸ਼ਰਧਾ ਦੇ ਉਹੀ ਸਾਡੇ ਸਿੱਖ ਭਰਾ ਵੀਰ ਜਿਹੜੇ ਉਹ ਸ਼ਰਧਾ ਦੇ ਬਿਲਕੁਲ ਖਿਲਾਫ ਹੋ ਗਏ। ਲੇਕਿਨ ਧਰਮ ਚੋਂ ਸ਼ਰਧਾ ਕੱਢ ਦਈਏ ਤੇ ਕੁਛ ਨਹੀਂ ਬਚਦਾ। ਧਰਮ ਸ਼ਰਧਾ ਦੇ ਉੱਤੇ ਟਿਕਦਾ ਹੈ। ਸਾਨੂੰ ਸ਼ਰਧਾ ਦੇ ਪੱਖ, ਬਾਬਾ ਦੀਪ ਸਿੰਘ ਜੀ ਦਾ ਬਾਣੀ ਨਾਲ ਬੜਾ ਪਿਆਰ ਸੀ। ਤਖਤ ਸ੍ਰੀ ਦਮਦਮਾ ਸਾਹਿਬ ਤੁਸੀਂ ਜਦ ਦਰਸ਼ਨ ਕਰਨ ਜਾਓ ਤੇ ਉੱਥੇ ਜਿਹੜਾ ਭੋਰਾ ਸਾਹਿਬ ਬਾਬਾ ਜੀ ਜਿੱਥੇ ਬੈਠ ਕੇ ਬੰਦਗੀ ਕਰਦੇ ਸੀਗੇ, ਘੜੇ ਨੇ ਸਾਈਡਾਂ ਤੇ, ਉਹਨਾਂ ਘੜਿਆਂ 'ਚ ਜਲ ਹੁੰਦਾ ਸੀ ਤੇ ਛੋਲੇ ਹੁੰਦੇ ਸੀ। ਛੋਲੇ ਚੱਬ ਲੈਣੇ ਤੇ ਜਲ ਛਕ ਲੈਣਾ, ਤਾਂ ਕਿ ਉਹ ਲਗਾਤਾਰ ਲੰਬਾ ਸਮਾਂ ਬੰਦਗੀ ਹੋ ਸਕੇ, ਬਾਣੀ ਪੜ੍ਹਨੀ। ਔਰ ਬਾਬਾ ਦੀਪ ਸਿੰਘ ਜੀ ਨੇ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੇ ਅਬਦਾਲੀ ਵਰਗਿਆਂ ਨੇ, ਅਹਿਮਦ ਸ਼ਾਹ ਵਰਗਿਆਂ ਨੇ ਇੱਥੇ ਹਮਲਾ ਕੀਤਾ, ਤਖਤ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਉੱਤੇ, ਇੱਥੋਂ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਨੂੰ ਪੂਰਨ ਦਾ ਯਤਨ ਕੀਤਾ, ਤੇ ਉਸ ਵਕਤ ਬਾਬਾ ਜੀ ਨੂੰ ਇਹ ਜਦੋਂ ਖਬਰ ਮਿਲੀ ਤੇ ਬਾਬਾ ਜੀ ਰੋਹ ਵਿੱਚ ਆ ਗਏ, ਕਿਉਂਕਿ ਸਿੱਖ ਆਪਣਾ ਨੁਕਸਾਨ ਕਰਾ ਸਕਦਾ, ਆਪਣੀ ਕੋਈ ਵੀ ਗੱਲ ਵੱਡੀ ਤੋਂ ਵੱਡੀ ਸਹਿ ਸਕਦਾ, ਪਰ ਆਪਣੇ ਗੁਰੂ ਪ੍ਰਤੀ ਇੱਕ ਰਤਾ ਜਿੰਨੀ ਵੀ ਗੱਲ ਨਹੀਂ ਸਹਿ ਸਕਦਾ। ਜਿਹਦੇ ਅੰਦਰ ਸਿੱਖੀ ਹੈ ਨਾ, ਜਿਹਦੇ ਅੰਦਰ ਗੁਰੂ ਦਾ ਪਿਆਰ ਹੈ, ਸੱਚਾ ਪਿਆਰ ਹੈ, ਉਹ ਤਾਂ ਫਿਰ ਆਪਣਾ ਆਪਾ ਨਿਛਾਵਰ ਕਰ ਜਾਂਦਾ ਹੈ। ਤੇ ਇਸੇ ਤਹਿਤ ਬਾਬਾ ਦੀਪ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸਿੱਖਾਂ ਨੂੰ ਇਕੱਠਿਆਂ ਕਰਕੇ ਸ੍ਰੀ ਅੰਮ੍ਰਿਤਸਰ ਵੱਲ ਚਾਲਾ ਪਾ ਦਿੰਦੇ ਆ ਔਰ ਤਰਨ ਤਾਰਨ ਆ ਕੇ ਇੱਕ ਲੀਕ ਖਿੱਚਦੇ ਆ। ਲੀਕ ਖਿੱਚ ਕੇ ਕਹਿੰਦੇ, ਜਿਨ੍ਹਾਂ ਨੂੰ ਜਾਨ ਪਿਆਰੀ ਉਹ ਵਾਪਸ ਮੁੜ ਜਾਓ ਤੇ ਜਿਨ੍ਹਾਂ ਨੂੰ ਗੁਰੂ ਪਿਆਰਾ ਹੈ ਉਹ ਲੀਕ ਪਾਰ ਕਰਿਓ। ਇਹ ਧੱਕੇ ਨਾਲ ਨਹੀਂ ਵੀ ਜ਼ਬਰਦਸਤੀ ਨਹੀਂ ਵੀ ਤੁਸੀਂ ਸਾਡੇ ਨਾਲ ਚੱਲੋ ਹੀ ਚੱਲੋ, ਤੁਸੀਂ ਇੰਝ ਹੀ ਕਰੋ ਕਰੋ, ਨਹੀਂ। ਕਹਿੰਦੇ ਜਿਨ੍ਹਾਂ ਨੂੰ ਆਪਣੀ ਜਾਨ ਪਿਆਰੀ ਆ ਉਹ ਵਾਪਸ ਮੁੜ ਜਾਓ, ਉਹ ਘਰਾਂ ਨੂੰ ਜਾ ਸਕਦੇ। ਅਸੀਂ ਤੇ ਹੁਣ ਤਹੱਈਆ ਕਰ ਲਿਆ ਹੈ। ਤੇ ਬਾਬਾ ਜੀ ਅਰਦਾਸਾਂ ਕਰਕੇ ਤੁਰੇ ਸੀ ਕਿ ਮੈਂ ਆਪਣਾ ਸੀਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਭੇਟ ਕਰਾਂਗਾ। ਉਹਨਾਂ ਨੇ ਤੇ ਮਨ ਬਣਾ ਲਿਆ ਸੀਗਾ। ਸ੍ਰੀ ਤਰਨਤਾਰਨ ਸਾਹਿਬ ਅਰਦਾਸ ਕਰਕੇ ਲੀਕ ਖਿੱਚ ਕੇ, ਮੈਂ ਇੱਥੇ ਇੱਕ ਗੱਲ ਕਹਿਣਾ ਚਾਹਾਂਗਾ ਕਿ ਅੱਜ ਵੀ ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਭਾਈ ਇੱਕ ਲੀਕ ਪਾਰ ਕਰੋ। ਉਹ ਲੀਕ ਬਾਬਾ ਜੀ ਅੱਜ ਵੀ ਆਵਾਜ਼ ਮਾਰਦੇ, ਬਾਬਾ ਜੀ ਨੇ ਅੱਜ ਵੀ ਲੀਕ ਖਿੱਚੀ ਹੈ ਕਿ ਬਾਣੀ ਪੜ੍ਹੋ। ਅੱਜ ਲੀਕ ਜਿਹੜੀ ਖਿੱਚੀ ਹੈ, ਅੰਮ੍ਰਿਤ ਛਕੋ, ਕੇਸ ਰੱਖੋ, ਨਸ਼ਿਆਂ ਦਾ ਤਿਆਗ ਕਰੋ, ਬੁਰਾਈਆਂ ਦਾ ਤਿਆਗ ਕਰਕੇ ਗੁਰੂ ਦੇ ਲੜ ਲੱਗ ਜਾਓ। ਅੱਜ ਵੀ ਇਹ ਲੀਕ ਖਿੱਚਣ ਦੀ ਲੋੜ ਹੈ। ਜਦ ਤੱਕ ਸਾਡੀ ਯੰਗ ਜਨਰੇਸ਼ਨ ਅੱਜ ਸੋਸ਼ਲ ਮੀਡੀਆ ਰਾਹੀਂ ਜਾਂ ਹੋਰ ਕਈ ਤਰ੍ਹਾਂ ਨਾਲ ਉਹ ਆਪਣੇ ਅਕੀਦੇ ਤੋਂ ਦੂਰ ਹੁੰਦੀ ਜਾ ਰਹੀ ਹੈ, ਕੱਚੀਆਂ ਪਿੱਲੀਆਂ ਲੋਕਾਂ ਦੀਆਂ ਗੱਲਾਂ ਸੁਣ ਕੇ ਉਹਦੇ ਪਿੱਛੇ ਦੌੜਨ ਲੱਗ ਗਏ। ਦੋ ਲਾਈਨਾਂ ਕੋਈ ਫੇਸਬੁੱਕ ਤੇ WhatsApp ਤੇ ਪਾ ਦਿੰਦਾ, ਕੋਈ ਸਟੇਟਸ ਲਾ, ਸਾਨੂੰ ਉਹ ਐਂ ਲੱਗਦਾ ਕਿ ਜਿਵੇਂ ਪਤਾ ਨਹੀਂ ਤੂਫਾਨ ਖੜ੍ਹਾ ਹੋ ਗਿਆ। ਕੁਛ ਨਹੀਂ ਹੈ। ਅਸੀਂ ਜਦੋਂ ਗੁਰੂ ਕੀ ਬਾਣੀ ਨੂੰ ਪੜ੍ਹਾਂਗੇ ਨਾ ਜੀ, ਸਾਡੇ ਅੰਦਰ ਟਿਕਾਊ ਵੀ ਆਏਗਾ, ਸਾਡੇ ਕੋਲ ਵੱਡੀ ਤੋਂ ਵੱਡੀ ਟੱਕਰ ਲੈਣ ਦੀ ਸਮਰੱਥਾ ਵੀ ਆਏਗੀ।
ਵੱਡੀਆਂ ਵੱਡੀਆਂ ਮੁਸੀਬਤਾਂ ਨਾਲ ਦੇ ਸਾਹਮਣੇ ਖੜਨ ਦੀ ਸਮਰੱਥਾ ਆਪਣੇ ਆਪ ਆ ਜਾਏਗੀ। ਸਾਰੀਆਂ ਮੁਸੀਬਤਾਂ ਦੇ ਹੱਲ ਵੀ ਗੁਰੂ ਨੇ ਆਪਣੇ ਆਪ ਦੇ ਦੇਣੇ ਆ। ਔਰ ਮੈਂ ਬੇਨਤੀ ਕਰਾਂਗਾ, ਸੋ ਜੋ ਬਾਬਾ ਦੀਪ ਸਿੰਘ ਜੀ ਦਾ ਜਮਾਲ ਖਾਨ ਦੇ ਨਾਲ ਸਾਂਝਾ ਵਾਰ ਹੁੰਦਾ ਹੈ ਤੇ ਸਾਂਝੇ ਵਾਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਜੋ ਸੀਸ ਆ ਉਹ ਧੜ ਨਾਲੋਂ ਵੱਖ ਹੁੰਦਾ ਹੈ। ਇੱਥੇ ਵੀ ਕਈਆਂ ਨੇ ਕਈ ਸਵਾਲ ਕਰਦੇ ਜੀ, ਬਾਬਾ ਜੀ ਦਾ ਧੜ ਨਾਲੋਂ ਸਿਰ ਵੱਖਰਾ ਨਹੀਂ ਹੋਇਆ, ਵੱਖਰਾ ਹੋਇਆ ਤੇ ਲੜੇ ਕਿਵੇਂ? ਉਹ ਕਮਲਿਓ ਭੋਲਿਓ, ਇਹ ਗੱਲਾਂ ਜਿਹੜੀਆਂ ਨੇ ਨਾ ਅਧਿਆਤਮਕ ਇੱਕ ਅਵਸਥਾ ਦੀਆਂ ਨੇ। ਜੇ ਮੈਂ ਇੱਕ ਆਪਣੀਆਂ ਅੱਖਾਂ ਨਾਲ ਇੱਕ ਘਟਨਾ ਵੇਖੀ, ਉਹ ਬੜੀ ਕਮਾਲ ਦੀ ਘਟਨਾ ਸੀ ਕਿ ਮੈਂ ਛੋਟਾ ਹੁੰਦਾ ਸੀਗਾ, ਛੋਟੇ ਹੁੰਦਿਆਂ ਇੱਕ ਕਿਸੇ ਨੇ ਕੁੱਕੜ ਵੱਢਿਆ ਤੇ ਉਹਦੀ ਧੌਣ ਲੱਥੀ ਹੋਈ ਸੀ, ਤਾਂ ਭੱਜਾ ਫਿਰਦਾ ਸੀ ਵਿਹੜੇ 'ਚ। ਜੇ ਇੱਕ ਕੁੱਕੜ ਉਹ 5-10 ਮਿੰਟ ਭੱਜ ਸਕਦਾ ਵਾ ਤੇ ਕੁਝ ਸਮਾਂ ਉਹ ਗੁਰੂ ਦਾ ਸਿੱਖ ਜਿਹਦਾ ਗੁਰੂ ਨਾਲ ਕੀਤਾ ਹੋਇਆ ਅਰਦਾਸਾਂ, ਅਰਦਾਸ ਇੱਕ ਐਸੀ ਸ਼ਕਤੀ ਆ, ਐਸੀ ਤਾਕਤ ਆ, ਉਹ ਤੇ ਮਰਿਆਂ ਨੂੰ ਜਿਵਾਉਣ ਦੀ ਸਮਰੱਥਾ ਰੱਖਦੀ ਆ। ਸੋ ਅਸੀਂ ਕਿਉਂ ਇਹ ਗੱਲਾਂ ਇੱਦਾਂ ਦੀਆਂ ਕਰੀ ਜਾਂਦੇ ਹਾਂ? ਬਾਬਾ ਦੀਪ ਸਿੰਘ ਜੀ ਨੇ ਵੇਖੋ, ਉਹਨਾਂ ਨੇ ਧਰਮ ਤੋਂ ਪਹਿਲੀ ਤੇ ਗੱਲ ਜੇ ਸਿਰ ਦੀ ਭੇਟ ਕਰਨ ਦੀ ਗੱਲ ਕਰੀਏ ਤੇ ਬਾਬਾ ਜੀ ਨੇ ਜਿਸ ਦਿਨ ਗੁਰੂ ਕਲਗੀਧਰ ਪਾਤਸ਼ਾਹ ਤੋਂ ਅੰਮ੍ਰਿਤ ਦੀ ਦਾਤ ਲਈ, ਸਿਰ ਤੇ ਉਦੋਂ ਹੀ ਭੇਟ ਕਰਤਾ ਸੀ। ਫਿਰ ਅਸੀਂ ਇਹਨਾਂ ਗੱਲਾਂ ਨੂੰ ਇੱਦਾਂ ਵੇਖਣ ਦੀ ਲੋੜ ਨਹੀਂ ਆ ਕਿ ਉਹ ਸਿਰ ਧੜ ਨਾਲੋਂ ਵੱਖਰਾ ਲੱਥਾ ਨਹੀਂ ਲੱਥਾ, ਇਹਨੂੰ ਇਸ ਐਂਗਲ ਦਾ ਵੇਖਣ ਦੀ ਲੋੜ ਨਹੀਂ ਆ। ਬਾਬਾ ਜੀ ਨੇ ਸਿਰ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਭੇਟ ਕਰ ਦਿੱਤਾ। ਸਾਨੂੰ ਸਮਝਣਾ ਪਏਗਾ ਇਹ ਗੱਲਾਂ ਨੂੰ। ਬਾਬਾ ਦੀਪ ਸਿੰਘ ਜੀ ਨੇ ਔਰ ਚਾਰ ਸਰੂਪ ਚਾਰ ਤਖਤ ਸਾਹਿਬਾਨ ਤੇ ਹੱਥ ਨਾਲ ਲਿਖ ਕੇ ਭੇਜੇ, ਇੰਨੀ ਪਿਆਰ ਨਾਲ ਬਾਣੀ ਲਿਖੀ ਔਰ ਧਰਮ ਦਾ ਪ੍ਰਚਾਰ ਕੀਤਾ ਤੇ ਆਪਣਾ ਆਪ ਪੰਕ ਜਿਹੜਾ ਸੀਗਾ ਉਹ ਏਡੀ ਵੱਡੀ ਅਵਸਥਾ ਵਿੱਚ ਜਾ ਕੇ ਵੀ, ਕਿਉਂਕਿ ਦੁਸ਼ਮਣ ਨੂੰ ਭਾਂਜੜਾਂ ਪਾ ਦੇਣੀਆਂ, ਕੀਤੀ ਹੋਈ ਗੱਲ ਜਿਹੜੀ ਸਿੱਖ ਦੇ ਮੂੰਹ ਚੋਂ ਜਿਹੜਾ ਬਚਨ ਨਿਕਲੇ, ਬਚਨ ਕਰੇ ਖਿਸਕ ਜਾਏ ਸੋਈ ਨਰ ਕੱਚਾ। ਜਿਹੜਾ ਬਚਨ ਕਰਕੇ ਖਿਸਕ ਜਾਂਦਾ ਹੈ ਉਹ ਕੱਚਾ ਨਰ ਮੰਨਿਆ ਜਾਂਦਾ। ਬਾਬਾ ਦੀਪ ਸਿੰਘ ਜੀ ਨੇ ਬਚਨ ਵੀ ਕੀਤਾ ਤੇ ਉਹਨੂੰ ਨਿਭਾਇਆ ਵੀ, ਪੂਰਾ ਨਿਭਾਇਆ। ਕਿਉਂ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਬਾਣੀ ਨੇ ਤੇ ਕਿਹਾ ਆ, ਕਬੀਰ ਜਿਸ ਮਰਨੈ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੈ ਹੀ ਤੇ ਪਾਈਐ ਪੂਰਨ ਪਰਮਾਨੰਦ। ਇਹ ਗੱਲ ਬਾਬਾ ਦੀਪ ਸਿੰਘ ਜੀ ਦੇ ਜੀਵਨ ਚੋਂ ਝਲਕਦੀ ਹੈ। ਬਾਬਾ ਦੀਪ ਸਿੰਘ ਜੀ ਦੇ ਜੀਵਨ ਚੋਂ ਸਾਨੂੰ ਸਾਰਾ ਇਹ ਕਲੀਅਰ ਹੁੰਦਾ ਹੈ। ਤੇ ਅੱਜ ਲੱਖਾਂ ਦੀ ਤਾਦਾਦ ਵਿੱਚ ਬਾਬਾ ਜੀ ਦੇ ਸਥਾਨ ਤੇ ਸੰਗਤ ਆਉਂਦੀ ਹੈ। ਇੱਕ ਦਿਨ ਵੱਖ-ਵੱਖ ਕਈ ਚੁਪਹਿਰੇ ਤੇ ਬੋਲੀ ਜਾਂਦੇ ਆ, ਕੋਈ ਕਹਿੰਦਾ ਜੀ ਇਹ ਇੱਦਾਂ ਜੀ, ਕੋਈ ਕਹਿੰਦਾ ਉੱਦਾਂ ਜੀ। ਵੇਖੋ ਇਹ ਜਿਹੜਾ ਅਸਲ ਗੱਲ ਕੀ ਹੋਈ, ਕਿ ਕਈ ਗੱਲਾਂ ਨਾ ਸਾਡੇ ਵੱਡ ਵਡੇਰੇ ਗੱਲਾਂ ਸ਼ੁਰੂ ਕਰਦੇ। ਇਹ ਮੇਰੀ ਨਾਨੀ ਜੀ ਕਹਿੰਦੀ ਹੈ ਕਿ ਉਹ ਕਹਿੰਦੇ ਕਿ ਮੇਰੇ ਨਾਨਾ ਜੀ ਵੀ ਇੱਥੇ ਚੁਪਹਿਰੇ 'ਚ ਹਾਜ਼ਰੀ ਭਰਦੇ ਰਹੇ। ਇਹ ਕੱਲ੍ਹ ਪਰਸੋਂ ਦੀ ਗੱਲ ਨਹੀਂ, ਮਤਲਬ ਇਹ ਕਿੰਨੀ ਪੁਰਾਣੀ ਹੋਏਗੀ। ਮੇਰੀ ਨਾਨੀ ਦੱਸਦੀ ਸੀ ਕਿ ਮੈਂ ਵੀ ਇੱਥੇ ਚੁਪਹਿਰੇ 'ਚ ਹਾਜ਼ਰੀਆਂ ਭਰੀਆਂ ਅਤੇ ਸਾਡੇ ਵੱਡ ਵਡੇਰੇ ਇੱਥੇ ਲੰਬੇ ਸਮੇਂ, ਮਤਲਬ ਲੰਬੇ ਸਮੇਂ ਤੋਂ ਚੱਲਦਾ ਹੁੰਦਾ। ਹੁੰਦਾ ਕੀ ਸੀ, ਪਹਿਲਾਂ ਸਵੇਰੇ ਵੀ ਨਿਤਨੇਮ, ਸ਼ਾਮ ਨੂੰ ਵੀ ਨਿਤਨੇਮ, ਅਤੇ ਦੁਪਹਿਰ ਨੂੰ ਇੱਥੇ ਕੀਰਤਨ ਨਹੀਂ ਸੀ ਹੁੰਦਾ। ਅਸਲ ਗੱਲ ਇਹ ਸੀ। ਅਤੇ ਉੱਥੇ ਐਤਵਾਰ, ਕਿਉਂਕਿ ਕੋਈ ਕਿਰਤੀ ਲੋਕ ਸਨ, ਕੋਈ ਡਿਊਟੀਆਂ ਵਾਲੇ ਮੁਲਾਜ਼ਮ ਲੋਕ, ਐਤਵਾਰ ਨੂੰ ਛੁੱਟੀ ਹੁੰਦੀ ਸੀ। ਐਤਵਾਰ ਨੂੰ ਇਕੱਠੇ ਹੋ ਕੇ ਅਤੇ ਦੁਪਹਿਰ ਨੂੰ 4 ਘੰਟੇ ਬਹਿ ਕੇ ਬਾਣੀ ਪੜ੍ਹ ਲੈਣੀ। ਜਪਜੀ ਸਾਹਿਬ ਪੜ੍ਹ ਲਿਆ, ਚੌਪਈ ਸਾਹਿਬ ਪੜ੍ਹ ਲਿਆ, ਸੁਖਮਨੀ ਸਾਹਿਬ ਪੜ੍ਹ ਲਿਆ, ਆਨੰਦ ਸਾਹਿਬ ਪੜ੍ਹ ਲਿਆ, ਬਹਿ ਕੇ ਗੁਰੂ ਗੁਰੂ ਕਰ ਲਿਓ ਵੀ ਆਓ ਬਾਬਾ ਜੀ ਦੇ ਸਥਾਨ 'ਤੇ ਬਹਿ ਕੇ ਗੁਰੂ ਗੁਰੂ ਕਰੀਏ। ਉਹ ਚੱਲਦੀ ਆਉਂਦੀ ਪੁਰਾਤਨ ਸਮੇਂ ਤੋਂ। ਇਹ ਨਹੀਂ ਵੀ ਇਹ ਕੱਲ੍ਹ ਪਰਸੋਂ, ਕਈ ਤੇ ਇਹਨੂੰ ਭਾਈ ਗੁਰਇਕਬਾਲ ਸਿੰਘ ਹੋਣਾਂ ਨਾਲ ਹੀ ਜੁੜ ਜਾਂਦੇ ਵੀ ਉਹਨਾਂ ਨੇ ਸ਼ੁਰੂ ਕੀਤੀ। ਨਹੀਂ, ਇਹ ਇੱਦਾਂ ਨਹੀਂ ਆ, ਮੈਂ ਕਲੀਅਰ ਕਰ ਦਿਆਂ ਇਹ, ਕਿਉਂਕਿ ਮੈਨੂੰ ਮੇਰੀ ਨਾਨੀ ਤੋਂ ਪਤਾ ਲੱਗਾ। ਹੁਣ ਮੇਰੀ ਨਾਨੀ ਵੇਖੋ ਕਦੋਂ ਦੇ ਚੜ੍ਹਾਈ ਕੀਤੀ, ਇਹ ਨਹੀਂ ਵੀ ਮੈਨੂੰ ਹੁਣ ਦੀ ਗੱਲ ਵੀ, ਬੜੇ ਲੰਬੇ ਸਮੇਂ ਤੋਂ ਇਹ ਚੱਲਦਾ ਆਉਂਦਾ। ਅਤੇ ਇਹ ਸੀਗਾ ਕਿ ਸਵੇਰੇ ਨਿਤਨੇਮ, ਸ਼ਾਮ ਨੂੰ ਨਿਤਨੇਮ ਅਤੇ ਦੁਪਹਿਰ ਨੂੰ ਐਤਵਾਰ ਆਪਾਂ ਇਕੱਠੇ ਹੋ ਕੇ ਘੜੀ ਗੁਰੂ ਗੁਰੂ ਕਰਨ ਲਓ। ਇਹ ਸੰਗਤ ਨੂੰ ਜੋੜਨ ਦਾ ਇੱਕ ਉਪਰਾਲਾ ਕੀਤਾ ਗਿਆ ਸੀਗਾ। ਉਹ ਉਪਰਾਲਾ ਚੱਲਦਾ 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 ਅੱਜ ਤੱਕ ਚੱਲਦਾ ਆਉਂਦਾ। ਅਤੇ ਉਹਦੇ ਵਿੱਚ ਸੰਗਤਾਂ ਨੇ ਅਰਦਾਸਾਂ ਵੀ ਕਰਾਉਣੀਆਂ ਵੀ ਮਹਾਰਾਜ ਸੱਚੇ ਪਾਤਸ਼ਾਹ, ਕਿਸੇ ਨੇ ਪੁੱਤ ਮੰਗਿਆ, ਕਿਸੇ ਨੇ ਦੁੱਧ ਮੰਗਿਆ, ਕਿਸੇ ਨੇ ਆਪਣਾ ਕਾਰੋਬਾਰ ਮੰਗਿਆ, ਰਿਜ਼ਕ ਮੰਗਿਆ, ਉਹ ਮਾਲਕ ਨੇ ਬਖਸ਼ਿਸ਼ਾਂ ਵੀ ਕੀਤੀਆਂ। ਉਹ ਅੱਜ ਵੀ ਕਰਦੇ। ਕਿਸੇ ਨੇ ਦੁੱਖ ਦੀ ਮੰਗੀ, ਕਿਸੇ ਨੇ ਸੁੱਖ ਦੀ ਮੰਗੀ, ਉਹ ਮਾਲਕ ਸੱਚੇ ਪਾਤਸ਼ਾਹ ਨੇ ਦੁੱਖਾਂ ਦੀ ਨਿਵਰਤੀ ਵੀ ਦਵਾਉਂਦੇ ਆ ਅਤੇ ਸੁੱਖਾਂ ਦੀਆਂ ਬਖਸ਼ਿਸ਼ਾਂ ਵੀ ਕਰਦੇ ਆ। ਇਹ ਬਾਬਾ ਦੀਪ ਸਿੰਘ ਜੀ ਦੇ ਅਸਥਾਨ 'ਤੇ ਅੱਜ ਵੀ ਸੰਗਤਾਂ ਜੁੜਦੀਆਂ ਨੇ। ਸੋ ਇਹਨਾਂ ਵਹਿਮਾਂ ਭਰਮਾਂ ਤੋਂ ਸਾਨੂੰ ਬਚਣਾ ਚਾਹੀਦਾ ਅਤੇ ਕਿਸੇ ਦੇ ਐਵੇਂ ਕੀਤੀਆਂ ਹੋਈਆਂ ਗੱਲਾਂ 'ਚ ਵੀ ਨਹੀਂ ਆਉਣਾ ਚਾਹੀਦਾ, ਅਤੇ ਜਿਹੜੇ ਮੇਰੇ ਵੀਰ ਐਵੇਂ ਇਹੋ ਜਿਹੀਆਂ ਗੱਲਾਂ ਕਰਦੇ ਨਹੀਂ ਕਰਨੀਆਂ ਚਾਹੀਦੀਆਂ, ਉਹਨਾਂ ਨੂੰ ਪਰਹੇਜ਼ ਕਰਨਾ ਚਾਹੀਦਾ।
ਤੁਸੀਂ ਗੱਲ ਕੀਤੀ ਸ਼ਰਧਾ ਦੀ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਸ਼ਰਧਾ ਬਹੁਤ ਜ਼ਿਆਦਾ ਸੀ ਗੁਰੂ ਪ੍ਰਤੀ, ਔਰ ਜਿੰਨਾ ਉਹਨਾਂ ਨੇ ਬਚਨ ਕੀਤਾ ਸੀ ਤੇ ਉਹ ਪੁਗਾਇਆ ਵੀ, ਭਾਵੇਂ ਉਹਨਾਂ ਦੀ ਜਿਹੜੀ ਕਿ ਧੌਣ ਵੱਖ ਹੋ ਗਈ ਸੀ, ਪਰ ਉਹਨਾਂ ਨੇ ਨਿਭਾਇਆ, ਐਂਡ ਤੱਕ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ।
ਉਹ ਨਿਭਾ ਕੇ ਦਿਖਾ ਗਏ। ਉਹ ਜਿਹੜਾ ਉਹਨਾਂ ਨੇ ਬਚਨ ਕੀਤਾ ਉਹਦੇ 'ਤੇ ਪੂਰਾ ਕਰਕੇ ਦਿਖਾ ਦਿੱਤਾ। ਉਹਨਾਂ ਨੇ ਆਪਣਾ ਆਪਾਂ ਜਿਹੜਾ ਬਚਨ ਕੀਤਾ, ਅਰਦਾਸ ਕੀਤੀ ਕਿ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਤੁਹਾਡੇ ਘਰ ਦੀ ਬੇਅਦਬੀ ਮੈਂ ਸਹਾਰ ਨਹੀਂ ਸਕਦਾ। ਸਿੱਖ ਹੋਵੇ ਤੇ ਸਹਾਰ ਜਾਵੇ। ਸਿੱਖ ਨੂੰ ਗੁਰੂ ਘਰ ਦੀ, ਗੁਰੂ ਦੀ, ਗੁਰ ਕੀ ਨਿੰਦਾ ਸੁਣੇ ਨਾ ਕਾਣ, ਬਾਣੀ ਨੇ ਤੇ ਕਿਹਾ। ਤੇ ਨਿੰਦਾ ਅੱਖਾਂ ਨਾਲ ਵੇਖਣਾ ਸੁਣਨਾ ਔਖਾ ਵਾ ਤੇ ਵੇਖਣਾ ਕਿੰਨਾ ਔਖਾ ਹੋਏਗਾ। ਬਾਬਾ ਦੀਪ ਸਿੰਘ ਜੀ ਨਹੀਂ ਸੀ ਜਰ ਸਕਦੇ, ਉਹਨਾਂ ਦੇ ਅੰਦਰ ਸੱਚਾ ਪਿਆਰ ਸੀ। ਜਿਹੜੇ ਢਕੌਂਸਲੇਬਾਜ਼ ਆ ਨਾ, ਉਹ ਤਾਂ ਕੇਵਲ ਆਪਣੀਆਂ ਰੋਟੀਆਂ ਸੇਕਣ ਵਾਸਤੇ, ਪਦਾਰਥ ਵਾਸਤੇ ਆ। ਬਹੁਤਾਤ ਲੋਕੀ ਅਸੀਂ ਕੀ ਕਰਦੇ ਹਾਂ, ਵੇਖੋ, ਮੈਂ ਤੁਹਾਡੇ ਮੀਡੀਆ ਰਾਹੀਂ ਦੱਸ ਦਿਆਂ, ਕਿ ਬਾਬਾ ਜੀ ਦੇ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਆ। ਕਿਸ ਵਾਸਤੇ ਦਿੱਤੀ ਆ? ਧਰਮ ਵਾਸਤੇ, ਸੱਚ ਵਾਸਤੇ, ਗੁਰੂ ਵਾਸਤੇ। ਅਸੀਂ ਗੁਰੂ ਦੇ ਗੱਲਾਂ ਕਰਕੇ ਤੇ ਪ੍ਰਸ਼ਾਦੇ ਕਮਾ ਰਹੇ ਹਾਂ। ਸਾਡੇ 'ਚ ਤੇ ਉਹਨਾਂ 'ਚ ਅੰਤਰ ਭਲਾ ਕਿੰਨਾ? ਜ਼ਮੀਨ ਅਸਮਾਨ ਦਾ ਅੰਤਰ ਆ। ਇੱਕ ਬੰਦਾ ਉਹਨਾਂ ਦੇ ਦਰ ਤੋਂ ਆ ਕੇ ਉਹਨਾਂ ਦੀਆਂ ਗੱਲਾਂ ਸੁਣਾ ਕੇ ਰੋਟੀ ਖਾਂਦਾ ਆ, ਇੱਕ ਬੰਦਾ ਆਪਣੀ ਜਾਨ ਨਿਛਾਵਰ ਕਰਦਾ, ਫਰਕ ਬਹੁਤ ਆ। ਤੇ ਇਹ ਜਿਹੜੇ ਪ੍ਰਸ਼ਾਦਾ ਛਕਣ ਵਾਲੇ ਆ ਨਾ, ਇਹ ਗੁਰੂ ਗੁਰੂ ਕਰਨ ਤੇ ਪ੍ਰਸ਼ਾਦਾ ਛਕਣ ਤੇ ਥੋੜ੍ਹੀ ਸੇਵਾ ਕਰਿਆ ਕਰਨ, ਇੱਦਾਂ ਦੀਆਂ ਗੱਲਾਂ ਨਾ ਕਰਨ।
ਔਰ ਉਹਨਾਂ ਦੀ ਜਿਹੜੀਆਂ ਸਿੱਖਿਆਵਾਂ ਨੇ, ਜਿਵੇਂ ਉਹਨਾਂ ਨੇ ਬਚਨ ਕਮਾਏ, ਉਹ 'ਤੇ ਵੀ ਚੱਲਣਾ ਚਾਹੀਦਾ।
ਜੇ ਨਹੀਂ ਚੱਲ ਸਕਦੇ ਤੇ ਘੱਟੋ ਘੱਟ ਥੋੜ੍ਹਾ ਜਿਹਾ ਕੰਟਰੋਲ ਬੋਲਣ 'ਤੇ ਰੱਖਿਆ ਜਾ ਸਕਦਾ ਨਾ। ਜੇ ਕਈ ਵਾਰ ਚੱਲਣ 'ਚ ਔਖਾ। ਹੁਣ ਵੇਖੋ, ਮੈਂ ਨਾ 2 ਕੁ ਸਾਲ ਹੋ ਗਏ ਆ, ਪਹਿਲਾਂ ਤਾਂ ਮੈਨੂੰ ਵੀ ਸੋਝੀ ਜਦੋਂ ਗੁਰੂ ਨੇ ਬਖਸ਼ੀ, ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਸਪਤਾਹ ਆਉਂਦਾ ਹਰ ਸਾਲ ਆਪਾਂ ਮਨਾਉਂਦੇ ਹਾਂ, ਅਤੇ ਗੁਰੂ ਨੇ ਸਿਰ 'ਤੇ ਹੱਥ ਰੱਖਿਆ ਅਤੇ ਮੈਨੂੰ ਮੇਰੇ ਮਨ 'ਚ ਠੋਕਰ ਵੱਜੀ, ਇੱਕ ਸੱਟ ਵੱਜੀ ਵੀ ਕਥਾ ਕਰਦਿਆਂ ਕਰਦਿਆਂ ਮਨ 'ਚ ਖਿਆਲ ਆਇਆ, ਇਸ ਵਾਰੀ ਮੇਰਾ ਚੌਥਾ ਸਾਲ ਹੋ ਜਾਣਾ, ਖਿਆਲ ਇਹ ਆ ਕਿ ਸਾਹਿਬਜ਼ਾਦਿਆਂ ਦਾ ਖੂਨ ਡੁੱਲ੍ਹਾ, ਕਿੱਦਾਂ ਉਹਨਾਂ ਨੇ ਸ਼ਹਾਦਤ ਦਿੱਤੀ, ਕਿੱਦਾਂ ਉਹ ਬਾਬਾ ਫਤਿਹ ਸਿੰਘ ਜੀ ਪੈਰ ਮਾਰਦੇ ਰਹੇ, ਕਿਵੇਂ ਰਿਹਾ। ਉਹਦੇ ਵਿੱਚ ਮੈਨੂੰ ਐਂ ਲੱਗਿਆ ਕਿ ਬਾਬਿਆਂ ਦੀ ਸ਼ਹਾਦਤ, ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਵੇ ਅਤੇ ਉਸ ਸ਼ਹਾਦਤ ਦਾ ਜਦੋਂ ਅਸੀਂ ਜਿਹੜਾ ਸਾਨੂੰ ਸੰਗਤਾਂ ਨੇ ਭੇਟਾ ਮਾਇਆ ਦਿੱਤੀ ਅਤੇ ਉਹ ਮਾਇਆ ਲਿਆ ਕੇ ਘਰ ਅਸੀਂ ਪ੍ਰਸ਼ਾਦਾ ਛਕ ਲਈਏ, ਸਾਨੂੰ ਤਾਂ ਨਹੀਂ ਨੀਂਦ ਆਊਗੀ। ਉਹ ਫਿਰ 4 ਸਾਲ ਤੋਂ ਗੁਰੂ ਨੇ ਸਿਰ 'ਤੇ ਹੱਥ ਰੱਖ ਕੇ ਇੱਕ ਜਿਹੜੀ ਸੋਝੀ ਬਖਸ਼ਿਸ਼ ਕੀਤੀ। ਮੈਂ ਹੁਣ ਤਾਂ ਪਹਿਲਾਂ ਤਾਂ ਉਹ ਲਿਆ ਕੇ ਕਿਸੇ ਬੱਚੇ ਦੀ ਫੀਸ, ਕਿਸੇ ਲੋੜਵੰਦ ਦੀ ਦਵਾਈ, ਲੋੜਵੰਦ ਦੀ ਮਦਦ 'ਤੇ ਲਾਉਣਾ ਸ਼ੁਰੂ ਕਰਤਾ। ਹੁਣ ਤਾਂ ਮੈਂ ਸਟੇਜ ਤੋਂ ਅਨਾਉਂਸ ਹੀ ਕਰਨ ਲੱਗ ਗਿਆ ਵੀ ਜਿਹਨੂੰ ਲੋੜ ਆ ਚੁੱਕ ਕੇ ਲੈ ਜਾਓ, ਕਿ ਜਿਹਨੇ ਫੀਸ ਦੇਣੀ ਆ ਉਹ ਆਪਣੀ ਫੀਸ ਦੇ ਲੇ, ਜਿਹਨੇ ਦਵਾਈ ਲੈਣੀ ਦਵਾਈ ਲੈ ਲੇ, ਲੋੜਵੰਦ ਚੁੱਕ ਕੇ ਲੈ ਜੇ, ਇਹ ਪਏ ਪੈਸੇ। ਅਗਰ ਜੇ ਨਾ ਹੋਵੇ ਤਾਂ ਫਿਰ ਮੈਂ ਉਹ ਲਿਆ ਕੇ ਲੋੜਵੰਦ ਦੀ ਮਦਦ, ਮਤਲਬ ਹੁਣ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਪਤਾਹ ਦਾ ਪੈਸਾ ਮੈਂ ਨਹੀਂ ਘਰ ਲੈ ਕੇ ਆਉਂਦਾ। ਅਤੇ ਜਿਹੜੇ ਪ੍ਰਸ਼ਾਦੇ ਛਕਣ ਡਏ ਆ ਵੀ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਇਹਨੂੰ ਛੋਟਾ ਪ੍ਰਸ਼ਾਦਾ ਨਾ ਸਮਝਣ, ਇਹ ਬੜੀ ਕਰੜੀ ਮਾਇਆ ਆ, ਬੜੀ ਕਠਿਨ ਮਾਇਆ ਆ। ਬੱਚਿਆਂ ਨੂੰ ਪਾਲਣ ਪੋਸ਼ਣ ਕਰਨ ਮੁਬਾਰਕ ਆ, ਪਰ ਉੱਥੇ ਗੁਰੂ ਪ੍ਰਤੀ ਔਰ ਸਿੱਖੀ ਪ੍ਰਤੀ ਪੂਰੀ ਸ਼ਰਧਾ ਅਤੇ ਸਤਿਕਾਰ ਰੱਖਣ ਔਰ ਉੱਥੇ ਆਪਣਾ ਸਮਰਪਣ ਭਾਵ 'ਚ ਰਹਿਣ ਅਤੇ ਜ਼ਰੂਰ ਹੱਥੀਂ ਸੇਵਾ ਜੋੜੇ ਘਰ 'ਚ ਲੰਗਰ 'ਚ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਜ਼ਰੂਰ ਕਰਨ। ਇਹ ਪੈਸੇ ਨੂੰ ਹਜ਼ਮ ਕਰਨਾ, ਨਿਆਣਿਆਂ ਨੂੰ ਸੇਵਾ ਕਰਨ ਵੱਲ ਲਾਉਣ, ਇਹ ਪੈਸਾ ਹਜ਼ਮ ਕਰਨਾ ਸੌਖਾ ਨਹੀਂ ਆ।
ਬਿਲਕੁਲ ਜੀ। ਲਾਸਟ ਸਵਾਲ ਹੈ, ਸ਼ਹੀਦੀ ਦਿਹਾੜਾ ਬਾਬਾ ਦੀਪ ਸਿੰਘ ਜੀ ਦਾ, ਸੰਗਤਾਂ ਨੂੰ ਕੀ ਮੈਸੇਜ? ਕਿਉਂਕਿ ਸੰਗਤਾਂ ਨੂੰ ਸ਼ਹੀਦੀ ਦਿਹਾੜੇ 'ਤੇ ਨਤਮਸਤਕ ਹੋਣ ਲਈ ਵੀ ਦੂਰੋਂ ਦੂਰੋਂ ਸੰਗਤਾਂ ਆਉਣਗੀਆਂ, ਅਤੇ ਕੀ ਸਿੱਖਿਆ ਲੈ ਕੇ ਜਾਣੀ ਚਾਹੀਦੀ ਹੈ?
ਸਿੱਖਿਆ ਪਹਿਲੀ ਗੱਲ ਕਿ ਅੰਮ੍ਰਿਤ ਛਕੋ, ਬਾਣੀ ਪੜ੍ਹੋ, ਨਿਤਨੇਮ ਕਰੋ, ਗੁਰੂ ਗੁਰੂ ਕਰੋ ਤੇ ਸੇਵਾ ਤੇ ਸਿਮਰਨ ਇਹ ਸਿੱਖੀ ਦੇ ਥੰਮ੍ਹ ਆ। ਇਸ ਤੋਂ ਇਲਾਵਾ ਆਪਸੀ ਭਾਈਚਾਰਕ ਸਾਂਝਾਂ ਪੱਕੀਆਂ ਕਰੋ ਤੇ ਜਿਹੜੀ ਲੀਕ ਬਾਬਾ ਜੀ ਨੇ ਖਿੱਚੀ ਉਹ ਲੀਕ ਖਿੱਚੋ ਭਾਈ। ਇਹ ਲੀਕ ਖਿੱਚਣੀ ਪੈਣੀ ਆ ਆਪਣੇ ਨਿਆਣਿਆਂ ਨੂੰ। ਜੇ ਤੁਸੀਂ ਡਾਕਟਰ ਬਣਾ ਲਿਆ, ਇੰਜੀਨੀਅਰ ਬਣਾ ਲਿਆ, ਸਾਇੰਟਿਸਟ ਬਣਾ ਲਿਆ, ਪਰ ਜੇ ਉਹਨਾਂ ਨੂੰ ਧਰਮੀ ਨਾ ਬਣਾਇਆ, ਉਹਨਾਂ ਦਾ ਜੀਵਨ ਨਿਰਾਰਥਕ ਜੀਵਨ ਹੈ। ਸਾਰਥਕ ਜੀਵਨ ਜਿਉਣ ਲਈ ਸਭ ਤੋਂ ਵੱਡੀ ਗੱਲ ਹੈ ਕਿ ਗੁਰੂ ਕੀ ਬਾਣੀ ਦੇ ਲੜ ਲੱਗ ਜਾਓ। ਤੇ ਬਾਣੀ ਪੜ੍ਹਨ ਵਾਸਤੇ ਮੈਂ ਸੌਖਾ ਜਿਹਾ ਫਾਰਮੂਲਾ ਦਿੰਦਾ। ਇੱਕ ਤੁਕ ਸਭ, ਮੈਂ ਤਕਰੀਬਨ ਹਰ ਲਾਈਵ ਤੇ ਕਹਿੰਦਾ, ਇੱਕ ਤੁਕ ਰੋਜ਼ ਦੀ ਕੰਠ ਕਰੋ, ਆਪਣੇ ਬੱਚਿਆਂ ਨੂੰ ਕਰਾਓ ਤੇ ਇੱਕ ਤੁਕ ਦੇ ਅਰਥ ਪੜ੍ਹੋ ਤੇ ਬੱਚਿਆਂ ਨੂੰ ਪੜ੍ਹਾਓ ਤੇ ਇੱਕ ਤੁਕ ਜਿਹੜੀ ਪੜ੍ਹੀ ਆ ਉਹਦੇ ਅਰਥ ਪੜ੍ਹੇ ਆ ਤੇ ਉਹਨੂੰ ਆਪਣੇ ਜੀਵਨ ਦਾ ਪਾਰਟ ਬਣਾ ਲਓ। ਜ਼ਿਆਦਾ ਇੱਕੋ ਹੀ ਲੈਸਨ ਆ ਵੀ ਇੱਕ ਤੁਕ ਪੜ੍ਹੀ ਦਾ ਅਰਥ ਪੜ੍ਹਿਆ ਤੇ ਉਹਨੂੰ ਅੱਜ ਇੱਕ ਤੁਕ, ਕੱਲ੍ਹ ਨੂੰ ਦੂਜੀ, ਪਰਸੋਂ ਤੀਜੀ, ਚੌਥ, ਪੰਜਵੀਂ, ਲਓ ਇੱਕ ਇੱਕ ਤੁਕ ਰੋਜ਼ ਦੀ ਪੜ੍ਹਦੇ ਜਾਓ ਤਾਂ 7 ਕੁ ਮਹੀਨਿਆਂ 'ਚ ਜਪਜੀ ਸਾਹਿਬ ਹੋ ਜਾਂਦਾ ਤੇ 5 ਸਾਲਾਂ 'ਚ 8-10 ਬਾਣੀਆਂ ਬੱਚੇ ਨੂੰ ਤੁਹਾਡੇ ਨੂੰ ਨਾਲੇ ਕੰਠ ਹੋ ਜਾਣਗੀਆਂ, ਨਾਲੇ ਉਹਦਾ ਜੀਵਨ ਬਦਲ ਜਾਏ। ਜੇ 5 ਸਾਲਾਂ 'ਚ ਜੀਵਨ ਨਾ ਬਦਲੇ ਤੇ ਮੇਰੀ ਗਰੰਟੀ ਲਿਖ ਕੇ ਲੈ ਲਓ, ਮੈਂ ਦਾਂਗਾ।
ਸੋ ਸਾਡੇ ਨਾਲ ਮੌਜੂਦ ਸੀ ਕਥਾ ਹੈੱਡ ਗ੍ਰੰਥੀ ਸ਼ਹੀਦਗੰਜ ਗੁਰਦੁਆਰਾ ਸਾਹਿਬ ਦੇ ਭਾਈ ਸੁਰਜੀਤ ਸਿੰਘ ਸਭਰਾਵਾਂ ਜੀ, ਤੇ ਉਹਨਾਂ ਨੇ ਬਹੁਤ ਹੀ ਸੋਹਣੇ ਵਿਚਾਰ ਦਿੱਤੇ ਨੇ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ ਜਿਹੜੇ ਬੋਲ ਪੁਗਾਏ, ਕਿਉਂਕਿ ਉਹਨਾਂ ਨੇ ਜਿਹੜੀ ਲਕੀਰ ਖਿੱਚੀ ਸੀ, ਇਹਨਾਂ ਨੇ ਵੀ ਸੰਗਤਾਂ ਨੂੰ ਬੇਨਤੀ ਕੀਤੀ, ਜਿਹੜੀ ਬਾਬਾ ਦੀਪ ਸਿੰਘ ਨੇ ਲਕੀਰ ਖਿੱਚੀ ਸੀ ਉਹ ਸਾਨੂੰ ਉਸ ਲਕੀਰ 'ਤੇ ਚੱਲਣਾ ਚਾਹੀਦਾ ਹੈ, ਕਿਉਂਕਿ ਆਪਣੇ ਬੱਚਿਆਂ ਨੂੰ ਬਾਣੀ ਅਤੇ ਬਾਣੇ ਨਾਲ ਜੋੜਨਾ ਚਾਹੀਦਾ ਹੈ। ਅੱਜ ਕੱਲ੍ਹ ਜਿਹੜੀ ਕਿ ਸਮੇਂ ਦੀ ਲੋੜ ਹੈ, ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜੋ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਿਵੇਂ ਚੁਪਹਿਰਾ ਜਾਪ 'ਤੇ ਸੰਗਤਾਂ ਦੇ ਕਈ ਮਨਾਂ ਦੇ ਵਿੱਚ ਸਵਾਲ ਵੀ ਉੱਠਦੇ ਨੇ ਕਿ ਇੱਥੇ ਕਿਉਂ ਚੁਪਹਿਰਾ ਜਾਪ ਕੀਤਾ ਜਾਂਦਾ, ਉਹਦੇ ਬਾਰੇ ਵੀ ਬਾਬਾ ਜੀ ਨੇ ਗੱਲਬਾਤ ਕੀਤੀ। ਇਹਨਾਂ ਨੇ ਭਾਈ ਸਾਹਿਬ ਨੇ ਦੱਸਿਆ ਕਿ ਇਹ ਪੁਰਾਤਨ ਰਵਾਇਤ ਹੈ, ਪਹਿਲਾਂ ਵੀ ਬਾਣੀ ਪੜ੍ਹਦੀ ਹੁੰਦੀ ਸੰਗਤ, ਹੁਣ ਸੰਗਤ ਜਦੋਂ ਬਾਣੀ ਪੜ੍ਹਦੀ ਹੈ, ਇਕੱਠੀ ਹੋ ਕੇ ਬਾਣੀ ਪੜ੍ਹਦੀ ਹੈ ਅਤੇ ਕੁਛ ਨਾ ਕੁਛ ਜਦੋਂ ਉਹਨਾਂ ਨੂੰ ਪ੍ਰਾਪਤ ਹੁੰਦਾ, ਕਿਉਂਕਿ ਬਾਣੀ ਪੜ੍ਹਨ ਨਾਲ ਮਹਾਰਾਜ ਸੇਵਾ ਸਫਲ ਕਰਦੇ ਨੇ ਅਤੇ ਇਸੇ ਤਰ੍ਹਾਂ ਹੀ ਉਹਨਾਂ ਨੂੰ ਹਰ ਉਹਨਾਂ ਦੀ ਸ਼ੁਭ ਮਨੋਕਾਮਨਾਵਾਂ ਸੰਪੂਰਨ ਹੁੰਦੀਆਂ ਨੇ, ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਨਹੀਂ ਹੋਣੀ ਚਾਹੀਦੀ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਜੋ ਕਿ ਮਨਾਇਆ ਜਾ ਰਿਹਾ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣਗੀਆਂ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।